ਸਮਾਜ ਸੇਵਾ ਕਰਨ ਦੇ ਲਈ ਕੋਈ ਸੰਸਥਾ ਦੀ ਜ਼ਰੂਰਤ ਨਹੀਂ ਹੁੰਦੀ। ਇਹ ਗੱਲ ਉਦੋਂ ਸੱਚ ਹੁੰਦੀ ਹੈ ਜਦੋਂ ਪਹੁੰਚਦੇ ਹਾਂ ਪਟਿਆਲੇ ਦੇ ਜਗਬਾਣੀ ਪੰਜਾਬ ਕੇਸਰੀ ਸਬ ਆਫਿਸ ਦੇ ਵਿੱਚ। ਮੈਡਮ ਸਤਿੰਦਰਪਾਲ ਕੌਰ ਵਾਲੀਆ, ਜੋ ਪਿਛਲੇ 12 ਸਾਲ ਤੋਂ ਨਿਰੰਤਰ ਮਹੀਨੇ ਦੀ ਹਰ ਪਹਿਲੀ ਤਰੀਕ ਨੂੰ 50 ਦੇ ਕਰੀਬ ਵਿਡੋ ਲੇਡੀਜ਼ ਨੂੰ, ਜਿਹੜੀਆਂ ਵਿਧਵਾ ਔਰਤਾਂ ਨੇ ਪਿੰਡਾਂ ਦੀਆਂ, ਉਹਨਾਂ ਨੂੰ ਰਾਸ਼ਨ ਮੁਹੱਈਆ ਕਰਵਾਉਂਦੇ ਨੇ। ਇੱਕ ਵੱਡੀ ਮੁਹਿੰਮ ਹੈ ਜਿਹੜੀ ਨਿਰਵਿਘਨ ਚੱਲ ਰਹੀ ਹੈ, ਜਿਹੜੀ ਨਿਰੰਤਰ ਕਰੋਨਾ ਕਾਲ ਦੇ ਵਿੱਚ ਵੀ ਚੱਲਦੀ ਰਹੀ, ਕਿਉਂਕਿ ਮੈਡਮ ਸਤਿੰਦਰਪਾਲ ਕੌਰ ਵਾਲੀਆ ਆਪਣੇ ਆਪ ਵਿੱਚ ਇੱਕ ਸੰਸਥਾ ਨੇ। ਲੋਕ ਜੁੜਦੇ ਨੇ, ਲੋਕ ਸਵੈਛਕ ਰੂਪ ਦੇ ਵਿੱਚ ਆਉਂਦੇ ਨੇ, ਮਦਦ ਲਈ ਅੱਗੇ ਆਉਂਦੇ ਨੇ ਤੇ ਪ੍ਰਵਾਹ ਨਿਰੰਤਰ ਚੱਲਦਾ ਰਹਿ ਰਿਹਾ। ਅੱਜ ਇੱਕ ਵਾਰੀ ਫਿਰ ਜਗਬਾਣੀ ਪੰਜਾਬ ਕੇਸਰੀ ਸਬ ਆਫਿਸ ਪਟਿਆਲਾ ਵਿਖੇ ਮੈਡਮ ਸਤਿੰਦਰਪਾਲ ਕੌਰ ਦੀ ਸਰਪ੍ਰਸਤੀ ਹੇਠ ਮੁਫਤ ਰਾਸ਼ਨ ਮੁਹੱਈਆ ਕਰਵਾਇਆ ਜਾ ਰਿਹਾ, ਜਿਸ ਵਿੱਚ ਬਤੌਰ ਮੁੱਖ ਮਹਿਮਾਨ ਐਡੀਸ਼ਨਲ ਡਿਪਟੀ ਕਮਿਸ਼ਨਰ ਡਿਵੈਲਪਮੈਂਟ ਹਰਜਿੰਦਰ ਸਿੰਘ ਬੇਦੀ ਨੇ ਸ਼ਿਰਕਤ ਕੀਤੀ।
ਦੇਖੋ ਜੀ, ਅੱਜ ਪੰਜਾਬ ਕੇਸਰੀ ਜਗਬਾਣੀ ਗਰੁੱਪ ਵੱਲੋਂ ਨਾ ਰਾਸ਼ਨ ਵੰਡਿਆ ਗਿਆ ਤੇ ਪਹਿਲਾਂ ਤਾਂ ਮੈਂ ਨਾ ਧੰਨਵਾਦੀ ਹਾਂ ਜੀ, ਜਿਨ੍ਹਾਂ ਨੇ ਮੈਨੂੰ ਇਸ ਨੇਕ ਕਦਮ ਲਈ ਮੈਨੂੰ ਇੱਥੇ ਪਾਰਟ ਬਣਨ ਦਾ, ਇੱਕ ਹਿੱਸੇਦਾਰ ਬਣਨ ਦਾ ਮੈਨੂੰ ਇੱਥੇ ਸੱਦਾ ਦਿੱਤਾ। ਮੈਂ ਸਾਰਿਆਂ ਦਾ ਧੰਨਵਾਦੀ ਹਾਂ ਕਿ ਉਹੋ ਜਿਹੇ ਜਿਹੜੇ ਸੋਸ਼ਲ ਐਕਟੀਵਿਟੀਜ਼ ਹੈ, ਸੋਸ਼ਲ ਸਾਡੇ ਛੋਟੇ ਛੋਟੇ ਉਪਰਾਲੇ ਨੇ, ਇਹ ਬੜਾ ਹੀ ਇਹਨਾਂ ਦਾ ਪਿੱਛੇ ਜੋ ਮਕਸਦ ਹੈ, ਜੋ ਸਾਡਾ ਥੀਮ ਬਹੁਤ ਵੱਡਾ ਹੈ ਤੇ ਇਹਦੇ ਨਾਲ ਲੋਕਾਂ ਤੱਕ ਅਸੀਂ ਜੁੜਦੇ ਹਾਂ। ਮੈਂ ਆਸ ਕਰਦਾ ਕਿ ਇਹੋ ਜਿਹੇ ਜਿਹੜੇ ਉਪਰਾਲੇ ਅਸੀਂ ਅਗਾਂਹ ਵੀ ਕਰਦੇ ਰਵਾਂਗੇ ਨਾਲ ਜੁੜ ਕੇ ਤੇ ਲੋਕਾਂ ਨੂੰ ਉਹੋ ਜਿਹੀਆਂ ਜਿਹੜੀਆਂ ਸਹੂਲਤਾਂ, ਜਿਹੜੀਆਂ ਨਿੱਕੀਆਂ ਨਿੱਕੀਆਂ ਸਾਡੀਆਂ ਜਿਹੜੀਆਂ ਸਹੂਲਤਾਂ ਪੂਰੀਆਂ ਕਰਕੇ ਇੱਕ ਪੂਰੇ ਪਟਿਆਲੇ ਨੂੰ ਅਸੀਂ ਖੁਸ਼ਹਾਲ ਬਣਾਵਾਂਗੇ।
ਹਾਂ, ਅੱਜ ਸਾਡੇ ਮੁੱਖ ਮਹਿਮਾਨ ਸੀਗੇ ਸਰਦਾਰ ਹਰਜਿੰਦਰ ਸਿੰਘ ਬੇਦੀ ਜੀ, ADC ਡੀ। ਤੇ ਜਿਸ ਤਰ੍ਹਾਂ ਕਿ ਅਸੀਂ ਜਗਬਾਣੀ ਪੰਜਾਬ ਕੇਸਰੀ ਦੇ ਵਿਹੜੇ 'ਚ ਹਰ ਮਹੀਨੇ ਦੀ ਪਹਿਲੀ ਤਾਰੀਖ ਨੂੰ ਰਾਸ਼ਨ ਦਿੰਦੇ ਹਾਂ, ਲੋਕਾਂ ਦੇ ਸਹਿਯੋਗ ਨਾਲ, ਲੋਕਾਂ ਦੇ ਪਿਆਰ ਸਦਕਾ ਜੋ ਵੀ ਸਹਿਯੋਗ ਮਿਲਦਾ, ਉਹਦੇ ਨਾਲ 55 ਤੋਂ 60 ਫੈਮਿਲੀਜ਼ ਹੁੰਦੀਆਂ ਜਿਨ੍ਹਾਂ ਨੂੰ ਕਿ ਹਰ ਮਹੀਨੇ ਦੀ ਪਹਿਲੀ ਨੂੰ ਰਾਸ਼ਨ ਦਿੱਤਾ ਜਾਂਦਾ ਹੈ। ਅੱਜ ਉਹ ਆਏ ਤਾਂ ਬਹੁਤ ਅੱਛਾ ਲੱਗਿਆ, ਕਿਉਂਕਿ ਉਹਨਾਂ ਦਾ ਜੋ ਉਹਨਾਂ ਬਾਰੇ ਸੁਣਿਆ, ਜੋ ਉਹਨਾਂ ਨੂੰ ਮਿਲ ਕੇ ਲੱਗਿਆ ਕਿ ਵਾਕਈ ਉਹ ਪਟਿਆਲੇ ਦੇ ਲਈ ਇੱਕ ਵਰਦਾਨ ਸਾਬਤ ਹੋਣਗੇ, ਕਿਉਂਕਿ ਉਹਨਾਂ ਦੀ ਸੋਚ ਔਰ ਉਹਨਾਂ ਦੀ ਵਿਚਾਰ ਜਿਹੜੇ ਸੀ ਅਸੀਂ ਸੁਣੇ, ਤਾਂ ਫੈਮਿਲੀਜ਼ ਨਾਲ ਵੀ ਉਹਨਾਂ ਨੇ ਰਾਬਤਾ ਬਣਾਇਆ ਔਰ ਉਹਨਾਂ ਨਾਲ ਵੀ ਇਹੀ ਕਿਹਾ ਕਿ ਅਗਰ ਕਿਸੇ ਨੂੰ ਵੀ ਕੋਈ ਤਕਲੀਫ ਹੈ ਤਾਂ ਉਹਨਾਂ ਨੂੰ ਮਿਲ ਸਕਦਾ ਹੈ। ਸੋ ਇਹ ਬਹੁਤ ਮਾਣ ਵਾਲੀ ਗੱਲ ਹੈ ਸਾਡੇ ਵਾਸਤੇ, ਬਹੁਤ ਵੱਡੀ ਗੱਲ ਹੈ ਇੱਕ IAS officer ਦੀ ਇੰਨੀ ਗੱਲ ਕਹਿਣਾ ਕਿ ਮੈਨੂੰ ਮਿਲ ਸਕਦੇ ਹੋ। ਤੇ ਮੈਂ ਸ਼ੁਕਰੀਆ ਅਦਾ ਕਰਦੀ ਹਾਂ ਪਟਿਆਲਾ ਨਿਵਾਸੀਆਂ ਦਾ, ਜਿਨ੍ਹਾਂ ਦਾ ਸਹਿਯੋਗ ਮਿਲਣ ਤੇ ਹੀ ਹਰ ਮਹੀਨੇ 80,000 ਤੋਂ 1 ਲੱਖ ਤੱਕ ਦੀ ਜਿਹੜੀ ਡੋਨੇਸ਼ਨ ਹੈ, ਉਹ ਲੋਕਾਂ ਤੱਕ ਪਹੁੰਚਾਈ ਜਾਂਦੀ ਹੈ, ਚਾਹੇ ਉਹ ਰਾਸ਼ਨ ਦੇ ਰੂਪ ਵਿੱਚ, ਫੀਸਾਂ ਦੇ ਰੂਪ ਵਿੱਚ, ਬੱਚਿਆਂ ਦੀਆਂ ਕਾਪੀਆਂ ਕਿਤਾਬਾਂ, ਬਿਮਾਰੀ, ਕਿਡਨੀ ਪੇਸ਼ੈਂਟ, ਕੈਂਸਰ ਪੇਸ਼ੈਂਟ, ਕੋਈ ਵੀ ਸੀਨੀਅਰ ਸਿਟੀਜ਼ਨ ਜਿਹੜੇ ਨਹੀਂ ਖਾ ਪਕਾ ਸਕਦੇ, ਸੋ ਉਹਨਾਂ ਸਾਰਿਆਂ ਦੀ ਮਦਦ ਜਿਹੜੀ ਆ ਉਹ ਕੀਤੀ ਜਾਂਦੀ ਹੈ। ਤੇ ਮੈਂ ਸਭ ਤੋਂ ਵੱਧ ਧੰਨਵਾਦ ਡੋਨਰਸ ਦਾ, ਜਿਨ੍ਹਾਂ ਦੇ ਸਦਕੇ ਮੈਂ ਇਹ ਸਭ ਕਰਨ 'ਚ ਕਾਮਯਾਬ ਹੋਈ ਹਾਂ ਔਰ ਮੈਂ thanks ਵੀ ਕਰਦੀ ਹਾਂ ਪਟਿਆਲਾ ਨਿਵਾਸੀਆਂ ਦਾ, ਜਿਨ੍ਹਾਂ ਨੇ ਸਾਥ ਦਿੱਤਾ ਔਰ ਅੱਗੋਂ ਵੀ ਦਿੰਦੇ ਰਹਿਣ।